ਗੱਲ ਤਾਂ ਯਾਰ ਮਿਲਿਆ ਜੀ ਖਾਸੀ ਪੁਰਾਣੀ ਆ, ਤੀਹ ਸਾਲ ਹੋ ਗਏ। ਮੈਨੂੰ ਇੱਕ ਪੱਤਰਕਾਰ ਨੇ ਗੱਲ ਸੁਣਾਈ। ਗੱਲ ਹੁਣ ਪੱਤਰਕਾਰਤਾ ਤੇ ਆ ਜਾਂਦੀ ਹੈ। ਹੁਣ ਮੈਨੂੰ ਇਹ ਨਹੀਂ ਮੈਂ ਸਮਝ ਸਕਿਆ ਵੀ ਮੈਂ ਇਹਨੂੰ ਇਹ ਵਡਿਆਈ ਸਮਝਾਂ ਕਿ ਇਹਨੂੰ ਬਦਨਾਮੀ ਸਮਝਾਂ।
ਹਾਂਜੀ ਹਾਂ।
ਆਪਾਂ ਦੋਨੇ ਤਿੰਨੇ ਬੰਦੇ ਇਸ ਪੇਸ਼ੇ 'ਚ ਹੁੰਨੇ ਆ।
ਹਾਂ ਹਾਂ।
ਉਹ ਪੱਤਰਕਾਰ ਵਿਚਾਰਾ ਆਪਣਾ ਤਪੇ ਦਾ ਸੀਗਾ, ਆਹ ਲੋਕਲੀ ਆ, ਵਿਜੇ ਸ਼ਰਮੇ ਦਾ ਭਾਈ ਆ ਗੋਲਡੀ।
ਲੋਕਲੀ ਸੀ।
ਉਹ ਵਿਚਾਰਾ ਉਦੋਂ ਬਾਅਦ ਜ਼ਿੰਦਗੀ ਦੇ ਵਿੱਚ ਉਹ ਹਾਂ ਇੰਜਰਡ ਹੋ ਗਿਆ, ਦਿੱਕਤ ਆ ਗਈ।
ਹਾਂ, ਥੋੜ੍ਹਾ ਜਿਹਾ ਦਿੱਕਤ ਆ ਗਈ।
ਉਹ ਕੋਈ ਬਾਹਲੀ ਉਹਨੇ ਪੱਤਰਕਾਰੀ ਵੀ ਨਹੀਂ ਸੀ ਕਰਦਾ ਤੇ ਉਹ ਹੈ ਵੀ ਸਦਾ ਬਸ ਕੋਈ ਤੁਹਾਨੂੰ ਪਤਾ ਹੀ ਆ।
ਹੂੰ।
ਉਹ ਕਹਿੰਦਾ ਯਾਰ ਵੀ ਮੈਂ ਸੰਗਰੂਰ ਗਿਆ, ਉਦੋਂ ਆਪਣੇ ਜਿਹੜੇ ਲਾਇਸੈਂਸ ਬਣਦੇ ਹੁੰਦੇ ਸੀ ਸੰਗਰੂਰ ਤੋਂ ਬਣਦੇ ਹੁੰਦੇ ਸੀ ਡਰਾਈਵਿੰਗ ਲਾਇਸੈਂਸ। ਡੀ ਟੀ ਓ ਸੀਗਾ ਜਿਹੜਾ ਸੰਗਰੂਰ ਸੀਗਾ, ਉਦੋਂ ਆਪਣਾ ਸੰਗਰੂਰ ਜ਼ਿਲ੍ਹਾ ਪੈਂਦਾ ਸੀ ਆਪਾਂ ਨੂੰ, ਬਰਨਾਲੇ।
ਹਾਂ, ਹੁਣ ਬਰਨਾਲੇ ਬਣਦੇ ਆ।
ਹੁਣ ਬਰਨਾਲੇ ਬਣਦੇ ਆ, ਨਹੀਂ ਹੁਣ ਤਾਂ ਤਪੇ ਵੀ ਬਣ ਜਾਂਦੇ ਆ।
ਹੂੰ ਹੂੰ।
ਆਰ ਟੀ ਓ ਬਣਦਾ ਹੁੰਦਾ, ਰੀਜਨਲ ਟਰਾਂਸਪੋਰਟ ਆਫੀਸਰ, ਉਸ ਟਾਈਮ ਡੀ ਟੀ ਓ ਸੀਗਾ। ਉਦੋਂ ਡੀ ਟੀ ਓ ਕੋਲੇ ਜਿਹੜੀ ਪਾਵਰ ਹੈ ਉਹ ਮੈਜਿਸਟ੍ਰੇਟੀ ਪਾਵਰਾਂ ਨੇ, ਉਹ ਉੱਤੇ ਜੇ ਬਹਿੰਦਾ ਹੁੰਦਾ ਸੀ ਐਂ ਜਿਵੇਂ ਜੱਜ ਬੈਠਦੇ ਆ ਬੈਠਦੇ ਹਾਂ।
ਜਿਵੇਂ ਜੱਜ ਬਹਿੰਦਾ।
ਉਹ ਕਹਿੰਦਾ ਵੀ ਲਾਈਨ ਲੱਗੀ ਵੀ ਵੱਡੀਆਂ ਲਾਈਨਾਂ ਲੱਗਦੀਆਂ ਸੀਗੀਆਂ, ਲੋਕ ਐਡੇ ਜਾਗਰੂਕ ਨਹੀਂ ਸੀਗੇ। ਕਹਿੰਦਾ ਜੇਠ ਹਾੜ ਦਾ ਮਹੀਨਾ ਮੁੜਕਾ ਚੌਵੇਂ ਤੇ ਉਹ ਅੰਦਰ ਬੈਠਾ ਡੀ ਟੀ ਓ। ਕਹਿੰਦਾ ਹੌਲਦਾਰ ਨੇ ਐਸ ਲੋਟ ਕੰਧ ਨੂੰ ਬਾਂਹ ਲਾ ਕੇ ਰੱਖੀ ਵੀ,
ਹਾਂ, ਇਹ ਰੱਖਦੇ ਨੇ ਲਾ ਕੇ।
ਵੀ ਕੱਲਾ ਕੱਲਾ ਬੰਦਾ ਕਹਿੰਦਾ ਉਹ ਆਪਦੀ ਬਾਂਹ ਦੇ ਥੱਲੇ ਲੰਘਾਉਂਦਾ ਸੀ ਤੇ ਜਿਹੜਾ ਉਹ ਡੀ ਟੀ ਓ ਦਾ ਗਨਮੈਨ ਸੀਗਾ ਤੇ ਉਹ ਨਾਲ ਮਾੜੀ ਮੋਟੀ ਉਗਰਾਹੀ ਕਰਦਾ ਸੀਗਾ। ਕਹਿੰਦਾ ਭਾਈ ਮੈਂ ਵੀ ਕਹਿੰਦਾ ਬਾਂਹ ਦੇ ਥੱਲੇ ਆ ਗਿਆ, ਮੈਂ ਉਹਨੂੰ ਕੋਈ ਨਹੀਂ ਦੱਸਿਆ ਵੀ ਮੈਂ ਪੱਤਰਕਾਰ ਹਾਂ, ਨਾ ਕਹਿੰਦਾ ਮੇਰਾ ਹੌਸਲਾ ਹੀ ਸੀ, ਉਹ ਅਫਸਰ ਵੱਡਾ ਸੀ, ਮੇਰਾ ਹੌਸਲਾ ਹੈ ਨਹੀਂ ਸੀ ਇਸ ਗੱਲ ਦਾ ਵੀ ਮੈਂ ਉਹਨੂੰ ਪੱਤਰਕਾਰ ਦੱਸਾਂ। ਰੀਅਲਟੀ ਉਹ ਕਹਿੰਦਾ ਵੀ ਮੈਂ ਸੱਚਾਈ ਆ, ਮੈਂ ਕੁਛ ਨਹੀਂ ਦੱਸਿਆ, ਕ ਹਿੰਮਤ ਨਹੀਂ ਪੈਂਦੀ।
ਆਹੋ, ਵੀ ਕਈਆਂ ਦੀ ਹਿੰਮਤ ਨਹੀਂ ਪੈਂਦੀ
ਉਹ ਕਹਿੰਦਾ ਹੋਣੀ ਕੁਦਰਤ ਦੀ, ਹੋਣੀ ਰੱਬ ਦੀ। ਕਹਿੰਦਾ ਉਸੇ ਟਾਈਮ ਹੀ ਸੰਗਰੂਰ ਦਾ ਇੱਕ ਪੱਤਰਕਾਰ ਆ ਗਿਆ ਮੌਕੇ ਤੇ।
ਮੌਕੇ ਤੇ।
ਕਹਿੰਦਾ ਉਹਨੇ ਹੌਲਦਾਰ ਦੀ ਬਾਂਹ ਜੀ ਫੜੀ, ਪਰੇ ਵਗਾ ਕੇ ਮਾਰੀ। ਉਦੋਂ ਪੱਤਰਕਾਰਤਾ ਦਾ ਜ਼ੋਰ ਬਹੁਤ ਜ਼ਿਆਦਾ ਸੀਗਾ ਯਾਰ, ਗੱਲ ਪਹਿਲਾਂ ਸਮਝ ਲਓ।
ਬਹੁਤ ਜ਼ੋਰ ਹੈ। ਹਾਂ
ਕਹਿੰਦਾ ਉਹ ਧੁੱਸ ਦੇ ਕੇ ਅੰਦਰ ਵੜ ਗਿਆ। ਕਹਿੰਦਾ ਨਾਲ ਹੀ ਮੇਰੀ ਵਾਰੀ ਆਈ ਵੀ ਸੀ, ਮੈਂ ਵੀ ਕਹਿੰਦਾ ਉਹਨੂੰ ਪਤਾ ਨਹੀਂ ਲੱਗਿਆ ਵੀ ਕੌਣ ਲੰਘ ਗਿਆ। ਜਦੋਂ ਕਿਸੇ ਦੇ ਮੂਹਰੇ ਜੇ ਹੱਲਾ ਜਿਹਾ ਬੋਲਿਆ ਜਾਂਦਾ ਤਾਂ ਘਬਰਾ ਜਿਹਾ ਜਾਂਦਾ।
ਹਾਂ, ਉਹ ਘਬਰਾ ਗਿਆ, ਘਬਰਾ ਜਾਂਦਾ।
ਕਹਿੰਦਾ ਨਾਲ ਹੀ ਮੈਂ ਮੇਰੀ ਵਾਰੀ ਉਹ ਸੀ, ਕਹਿੰਦਾ ਮੈਂ ਤਾਂ ਆਪਦੀ ਵਾਰੀ ਨਾਲ ਹੀ ਲੰਘਿਆ ਸੀ। ਕਹਿੰਦਾ ਮੈਂ ਤਾਂ ਖੂੰਜੇ 'ਚ ਲਾ ਕੇ ਖੜ ਗਿਆ ਭਰਾਵਾ। ਪੱਤਰਕਾਰ ਕਹਿੰਦਾ ਵੀ ਡੀਟੀਓ ਨੂੰ ਕਹਿੰਦਾ ਜਾਣ ਸਾਰ ਕਹਿੰਦਾ ਕਿਉਂ ਪਾਈ ਜਾਂਦੇ ਹੋ ਮੋਸ਼ੇ, ਕਰੀ ਜਾਂਦੇ ਹੋ ਉਗਰਾਹੀ?
ਅੱਛਾ, ਵਾਹ।
ਕਹਿੰਦਾ ਭਾਈ ਉਹ ਵੀ ਬੰਦ ਲੈ ਗਿਆ। ਗੱਲ ਤਾਂ ਹੁਣ ਕਹਿੰਦਾ ਉਗਰਾਹੀ ਵੀ ਹੋਈ ਜਾਂਦੀ ਸੀ, ਮੋਸ਼ੇ ਵੀ ਪਈ ਜਾਂਦੇ ਸੀ। ਕਹਿੰਦਾ ਆਹ ਕੰਮ ਕਰਦੇ।
ਅੱਛਾ।
ਕਹਿੰਦਾ ਜੀ ਉਹਨੇ ਉਹ ਹੀ ਬਿਨਾਂ ਪੜ੍ਹੇ ਲਿਖੇ ਪਤਾ ਨਹੀਂ ਕੀ ਸੀ, ਉਹਨੇ ਕੋਈ ਪਾਸਿੰਗ ਕਰਾਉਣੀ ਸੀ, ਕੀ ਕਰਾਉਣਾ ਸੀ, ਕੋਈ ਲਾਇਸੈਂਸ ਬਣਾਉਣੀ ਆਇਆ ਪਾਸ ਨੂੰ।
ਉਹਨੇ ਕਿਹਾ ਵੀ ਇਹਨੂੰ ਇਹਨੂੰ ਛੇਤੀ ਤੋਰੋ।
ਇਹ ਇਹ ਹਾਂ ਹਾਂ ਸਪਲੀਮੈਂਟ ਵੀ ਆ, ਇੱਕ ਇਸ਼ਤਿਹਾਰ ਵੀ ਦੇ ਦੇ।
ਅੱਛਾ।
ਹਾਂ, ਕਹਿੰਦਾ ਉਹਨੇ ਜੋ ਸੀਗਾ, ਕਹਿੰਦਾ ਉਹ ਵੀ ਉਹਨੇ ਕਹਤਾ ਕਰਤਾ ਵੀ ਇਸ਼ਾਰਾ ਆ ਗਿਆ।
ਦੇਤਾ।
ਕਹਿੰਦਾ ਇੰਨੇ ਨੂੰ ਉਹਨੇ ਹੌਲਦਾਰ ਨੂੰ ਬੁਲਾਇਆ। ਕਹਿੰਦਾ ਉਹਨੇ ਪੱਤਰਕਾਰ ਨੂੰ ਗਾਲ ਜੀ ਕੱਢ ਕੇ ਡੀਟੀਓ ਨੇ, ਉਹ ਕਿਉਂ ਛੇੜਦੇ ਹੁੰਦੇ ਉਹਨਾਂ ਨੂੰ, ਕਿਉਂ ਰੋਕਦੇ ਹੁੰਦੇ ਉਹਨਾਂ ਨੂੰ, ਤੁਹਾਨੂੰ ਪਤਾ ਹੀ ਇਹ ਕੰਜਰ ਇਹੋ ਜਿਹੇ ਆ, ਨਾਲੇ ਦੇਖ ਲੈ, ਨਾਲੇ ਬੇਇੱਜ਼ਤੀ ਕਰਕੇ, ਨਾਲੇ ਤੇਰੀ ਕਰਕੇ, ਨਾਲੇ ਮੇਰੀ ਕਰਕੇ, ਨਾਲੇ ਪੈਸੇ ਲੈ ਗਏ, ਨਾਲੇ ਕੰਮ ਕਰਾ ਗਿਆ,
ਆ ਨਾਲੇ ਬੇਇੱਜ਼ਤੀ ਕਰਕੇ ਨਾਲੇ ਕੰਮ ਕਰਾ ਗਿਆ।
ਨਾਲੇ ਕੰਮ ਕਰਾ ਗਿਆ। ਕਹਿੰਦਾ ਕਹਿੰਦਾ ਮੈਂ ਮੁਸ਼ਕੜੀਆਂ ਹੱਸਾਂ ਵੀ ਮੈਂ ਇਹਨੂੰ ਦੱਸਾਂ, ਕਹਿੰਦਾ ਮੇਰੀ ਹਿੰਮਤ ਫੇਰ ਵੀ ਨਹੀਂ ਪਈ ਵੀ ਮੈਂ ਇਹਨੂੰ ਦੱਸਾਂ।
ਹਾਂ।
ਕਹਿੰਦਾ ਮੈਂ ਤਾਂ ਭਰਾਵਾ ਚੁੱਪ ਕਰਕੇ ਕਿਹਾ ਵੀ ਵਾਕਈ ਪੱਤਰਕਾਰ ਇਹੋ ਜਿਹੇ ਹੁੰਦੇ ਆ ਜੇ ਕਿਤੇ ਇਹ ਉਹ। ਹੁਣ ਮੈਨੂੰ ਮੈਂ ਤੁਹਾਨੂੰ ਤਾਂ ਦੱਸਦਾ ਵੀ ਅੱਜ ਦੀ ਪੱਤਰਕਾਰਤਾ ਹੋਰ ਤਰੀਕੇ ਦੀ ਹੈ, ਉਦੋਂ ਦੀ ਪੱਤਰਕਾਰਤਾ
ਲਵਾ ਜੀ ਬੁਰਾਈ ਨਹੀਂ ਕਰਦਾ, ਤੁਹਾਨੂੰ ਵੀ ਕਾਫੀ ਵਾਰੀ ਮੈਂ ਦੇਖਿਆ ਹੈ। ਕਿਹੜਾ ਕਮਾਲ ਸਾਹਿਬ ਇਹਨਾਂ ਨੇ ਐਸੀ ਆਪਣੇ ਐਸਡੀਐਮ ਸਾਹਿਬ ਹੁੰਦੇ ਸੀਗੇ, ਮੈਂ ਆਪਦੀਆਂ ਅੱਖਾਂ ਨਾਲ ਦੋ ਵਾਰੀ ਉਹ ਨਾ ਮੁੜਕਾ ਪੂੰਝਦਾ ਵੇਖਿਆ, ਨਾਲੇ ਜੁਰਤ ਰੱਖਦਾ ਸੀ ਉਹ, ਐਡਾ ਐਡਾ ਦਲੇਰ ਸੀ ਐਸਡੀਐਮ ਉਹ।
ਉਹ ਜੁਰਤ, ਉਹ ਯਾਰ ਬੰਦਾ
ਤੇ ਮੈਂ ਕਹਿੰਦਾ ਲਵਾ ਜੀ ਤੂੰ ਤਾਂ ਕਮਾਲ ਹੀ ਕਰਦਾ, ਮੇਰੇ ਤਾਂ ਲੱਤਾਂ ਕੰਬਣ ਤੇ ਮਹਾ ਪਤਾ ਨਹੀਂ ਕੀ ਬਣੂ ਹੁਣ।
ਜਦੋਂ ਤੁਸੀਂ ਪੈਰ ਲਾ ਲਓਗੇ ਫਿਰ ਤੁਸੀਂ ਜੁਰਤ ਰੱਖ ਲਓਗੇ, ਬਸ ਇੱਕ ਗੱਲ ਇਹ ਹੈ।
ਸਹੀ ਗੱਲ ਹੈ ਇਹ, ਮੈਂ ਇਹ ਵੀ ਸਿੱਖਿਆ ਤੁਹਾਥੋਂ, ਇਹ ਚੀਜ਼ ਵੀ ਦੇਖੀ ਮੈਂ।
ਹਾਂ, ਜੁਰਤ ਰੱਖੋ, ਜੁਰਤ ਰੱਖਣ ਤੋਂ ਕੁਛ ਨਹੀਂ ਹੁੰਦਾ।
ਹਾਂ।